ਕੀਤਾ ਨਾ, ਜਿਹੜੀ ਇਹ ਸੇਵਾ ਕਰ ਰਹੇ ਹੋ, ਇਹ ਤੁਹਾਡਾ ਮਤਲਬ ਅਸੀਂ ਦੇਣ ਨਹੀਂ ਦੇ ਸਕਦੇ ਸਮੁੱਚੇ ਨਗਰ ਵੱਲੋਂ। ਸੋ ਜੋ ਤੁਸੀਂ ਕੀਤਾ ਇਹ ਪਰਮਾਤਮਾ ਜਾਣਦਾ। ਤੁਸੀਂ ਤਨੋਂ ਮਨੋਂ ਧਨੋਂ ਜਿਸ ਤਰ੍ਹਾਂ ਨਾਲ ਖੜੇ ਹੋ ਸਾਡੇ ਇਲਾਕੇ ਦੇ, ਤੁਹਾਡਾ ਅਸੀਂ ਦੇਣ ਨਹੀਂ ਦੇ ਸਕਦੇ। ਸਿਰ ਝੁਕਦਾ ਜਿੰਨੇ ਵੀ ਸਾਥੀ ਤੁਸੀਂ ਸੇਵਾ ਕਰਨ ਆਏ ਹੋ, ਚਾਹੇ ਕੋਈ ਪਿੰਡੋਂ ਆਪਣਾ ਸਮਾਨ ਲਿਆ ਕੇ ਲੰਗਰਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਪ੍ਰਬੰਧਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਵੀਰ ਦਰਿਆ ਦੇ ਵਿੱਚ ਥੈਲੇ ਲਾ ਰਹੇ ਨੇ, ਚਾਹੇ ਕੋਈ ਵੀਰ ਕਾਫੀ ਦੀ ਸੇਵਾ ਕਰ ਰਿਹਾ, ਚਾਹ ਦੀ, ਜਲੇਬੀਆਂ ਦੀ, ਲੰਗਰ ਦੀ। ਸਾਰਿਆਂ ਨੇ ਮੌਕੇ ਤੇ ਜਿਹੜਾ ਮੌਕਾ ਸੰਭਾਲਿਆ, ਮੈਂ ਬਹੁਤ ਦਿਲੋਂ ਧੰਨਵਾਦ ਆ। ਚਾਹੇ ਕੋਈ ਵੀਰ ਇੱਕ ਤਿਣਕਾ ਵੀ ਚੱਕ ਕੇ ਸਾਡੇ ਲਈ ਹਾਂ ਦਾ ਨਾਰਾ ਮਾਰ ਰਿਹਾ, ਉਹਦਾ ਵੀ ਅਸੀਂ ਸਿਰ ਝੁਕਾ ਕੇ ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਧੰਨਵਾਦ ਕਰਦਾ ਰਾਜਾ ਸਾਹਿਬ ਕਮੇਟੀ, ਜਿਹੜੀ ਲਗਾਤਾਰ ਵੱਖ-ਵੱਖ ਜਿਹੜੇ ਪੁਆਇੰਟਸ ਨੇ ਜਿੱਥੇ ਨਾਜ਼ੁਕ ਸਥਿਤੀ ਆ ਉੱਥੇ ਲੰਗਰਾਂ ਦੀ ਸੇਵਾ ਕਰ ਰਹੇ ਨੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਜਾਰੀ ਤੋਂ ਸਾਡੀ ਬਾਬਾ ਬਾਲਕ ਨਾਥ ਕਮੇਟੀ ਉਹ ਜਿਹੜੀ ਲੰਗਰ ਪਹੁੰਚਾ ਰਹੀ ਆ ਅਲੱਗ-ਅਲੱਗ ਲੋਕੇਸ਼ਨਾਂ ਉੱਤੇ, ਉਹਨਾਂ ਦਾ ਵੀ ਧੰਨਵਾਦ। ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੇ ਸਾਡੇ ਨਰੇਗਾ ਵਾਲੇ ਵੀਰ ਨੇ, ਪਿੰਡਾਂ ਦੇ ਵਿੱਚ ਲੇਬਰ ਜਿਹੜੀ ਥੈਲੇ ਭਰ ਰਹੀ ਆ, ਜਿਸ ਕਰਕੇ ਸੰਗਤ ਵੀ ਬਹੁਤ ਲੱਗੀ ਹੋਈ ਹੈ ਨਾਲ ਉਹਨਾਂ ਦੇ, ਵੱਡੇ ਪੱਧਰ ਤੇ ਸੇਵਾ ਚੱਲ ਰਹੇ ਨੇ, ਸੇਵਾ ਦੇ ਕਾਰਜ, ਜਿਹਦੀ ਬਦੌਲਤ ਲੋਕਾਂ ਦੇ ਸੇਵਾ ਦੇ ਕਾਰਜ ਦੀ ਬਦੌਲਤ ਆਪਾਂ ਹੁਣ ਤੱਕ ਸੇਫ ਆ। ਸੋ ਸਮੁੱਚੇ ਪ੍ਰਸ਼ਾਸਨ ਵੱਲੋਂ, ਮਾਨਯੋਗ ਡੀਸੀ ਸਾਹਿਬ ਵੱਲੋਂ ਜਿੱਥੇ ਹਜ਼ਾਰਾਂ ਲੀਟਰ ਡੀਜ਼ਲ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਤਾਰਾਂ, ਕਰੇਟ, ਜਿਹੜੇ ਇੰਜੀਨੀਅਰ ਵਿੰਗ ਦੀ ਲੇਬਰ ਆ, ਜਿਹੜੇ ਪ੍ਰੋਫੈਸ਼ਨਲ ਬੰਦੇ ਨੇ ਜਾਲ ਬਣਾਉਣ ਵਾਲੇ, ਉਹਨਾਂ ਦਾ ਸਾਰੇ ਪੁਆਇੰਟਾਂ ਉੱਤੇ ਪ੍ਰਬੰਧ ਪ੍ਰਬੰਧ ਕੀਤਾ ਗਿਆ। ਉੱਥੇ ਹੀ ਮੈਂ ਇਲਾਕੇ ਦੇ ਜਿਹੜੇ ਮੋਹਤਬਰ ਵਿਅਕਤੀ ਨੇ, ਇਲਾਕੇ ਦੀਆਂ ਸੰਗਤਾਂ, ਉਹਨਾਂ ਦਾ ਬਹੁਤ ਬਹੁਤ ਸਮੁੱਚੇ ਪ੍ਰਸ਼ਾਸਨ ਵੱਲੋਂ ਧੰਨਵਾਦ ਕਰਦਾ। ਕੀਤਾ ਨਾ, ਜਿਹੜੀ ਇਹ ਸੇਵਾ ਕਰ ਰਹੇ ਹੋ, ਇਹ ਤੁਹਾਡਾ ਮਤਲਬ ਅਸੀਂ ਦੇਣ ਨਹੀਂ ਦੇ ਸਕਦੇ ਸਮੁੱਚੇ ਨਗਰ ਵੱਲੋਂ। ਸੋ ਜੋ ਤੁਸੀਂ ਕੀਤਾ ਇਹ ਪਰਮਾਤਮਾ ਜਾਣਦਾ। ਤੁਸੀਂ ਤਨੋਂ ਮਨੋਂ ਧਨੋਂ ਜਿਸ ਤਰ੍ਹਾਂ ਨਾਲ ਖੜੇ ਹੋ ਸਾਡੇ ਇਲਾਕੇ ਦੇ, ਤੁਹਾਡਾ ਅਸੀਂ ਦੇਣ ਨਹੀਂ ਦੇ ਸਕਦੇ। ਸਿਰ ਝੁਕਦਾ ਜਿੰਨੇ ਵੀ ਸਾਥੀ ਤੁਸੀਂ ਸੇਵਾ ਕਰਨ ਆਏ ਹੋ, ਚਾਹੇ ਕੋਈ ਪਿੰਡੋਂ ਆਪਣਾ ਸਮਾਨ ਲਿਆ ਕੇ ਲੰਗਰਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਪ੍ਰਬੰਧਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਵੀਰ ਦਰਿਆ ਦੇ ਵਿੱਚ ਥੈਲੇ ਲਾ ਰਹੇ ਨੇ, ਚਾਹੇ ਕੋਈ ਵੀਰ ਕਾਫੀ ਦੀ ਸੇਵਾ ਕਰ ਰਿਹਾ, ਚਾਹ ਦੀ, ਜਲੇਬੀਆਂ ਦੀ, ਲੰਗਰ ਦੀ। ਸਾਰਿਆਂ ਨੇ ਮੌਕੇ ਤੇ ਜਿਹੜਾ ਮੌਕਾ ਸੰਭਾਲਿਆ, ਮੈਂ ਬਹੁਤ ਦਿਲੋਂ ਧੰਨਵਾਦ ਆ। ਚਾਹੇ ਕੋਈ ਵੀਰ ਇੱਕ ਤਿਣਕਾ ਵੀ ਚੱਕ ਕੇ ਸਾਡੇ ਲਈ ਹਾਂ ਦਾ ਨਾਰਾ ਮਾਰ ਰਿਹਾ, ਉਹਦਾ ਵੀ ਅਸੀਂ ਸਿਰ ਝੁਕਾ ਕੇ ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਧੰਨਵਾਦ ਕਰਦਾ ਰਾਜਾ ਸਾਹਿਬ ਕਮੇਟੀ, ਜਿਹੜੀ ਲਗਾਤਾਰ ਵੱਖ-ਵੱਖ ਜਿਹੜੇ ਪੁਆਇੰਟਸ ਨੇ ਜਿੱਥੇ ਨਾਜ਼ੁਕ ਸਥਿਤੀ ਆ ਉੱਥੇ ਲੰਗਰਾਂ ਦੀ ਸੇਵਾ ਕਰ ਰਹੇ ਨੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਜਾਰੀ ਤੋਂ ਸਾਡੀ ਬਾਬਾ ਬਾਲਕ ਨਾਥ ਕਮੇਟੀ ਉਹ ਜਿਹੜੀ ਲੰਗਰ ਪਹੁੰਚਾ ਰਹੀ ਆ ਅਲੱਗ-ਅਲੱਗ ਲੋਕੇਸ਼ਨਾਂ ਉੱਤੇ, ਉਹਨਾਂ ਦਾ ਵੀ ਧੰਨਵਾਦ। ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੇ ਸਾਡੇ ਨਰੇਗਾ ਵਾਲੇ ਵੀਰ ਨੇ, ਪਿੰਡਾਂ ਦੇ ਵਿੱਚ ਲੇਬਰ ਜਿਹੜੀ ਥੈਲੇ ਭਰ ਰਹੀ ਹੈ, ਜਿਸ ਕਰਕੇ ਸੰਗਤ ਵੀ ਬਹੁਤ ਲੱਗੀ ਹੋਈ ਹੈ ਨਾਲ ਉਹਨਾਂ ਦੇ। ਵੱਡੇ ਪੱਧਰ ਤੇ ਸੇਵਾ ਚੱਲ ਰਹੇ ਨੇ, ਸੇਵਾ ਦੇ ਕਾਰਜ, ਜਿਹਦੀ ਬਦੌਲਤ, ਲੋਕਾਂ ਦੇ ਸੇਵਾ ਦੇ ਕਾਰਜ ਦੀ ਬਦੌਲਤ ਆਪਾਂ ਹੁਣ ਤੱਕ ਸੇਫ ਆ। ਸੋ ਸਮੁੱਚੇ ਪ੍ਰਸ਼ਾਸਨ ਵੱਲੋਂ, ਮਾਨਯੋਗ ਡੀਸੀ ਸਾਹਿਬ ਵੱਲੋਂ ਜਿੱਥੇ ਹਜ਼ਾਰਾਂ ਲੀਟਰ ਡੀਜ਼ਲ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਤਾਰਾਂ, ਕਰੇਟ, ਜਿਹੜੇ ਇੰਜੀਨੀਅਰ ਵਿੰਗ ਦੀ ਲੇਬਰ ਹੈ, ਜਿਹੜੇ ਪ੍ਰੋਫੈਸ਼ਨਲ ਬੰਦੇ ਨੇ ਜਾਲ ਬਣਾਉਣ ਵਾਲੇ, ਉਹਨਾਂ ਦਾ ਸਾਰੇ ਪੁਆਇੰਟਾਂ ਉੱਤੇ ਪ੍ਰਬੰਧ ਪ੍ਰਬੰਧ ਕੀਤਾ ਗਿਆ। ਉੱਥੇ ਹੀ ਮੈਂ ਇਲਾਕੇ ਦੇ ਜਿਹੜੇ ਮੋਹਤਬਰ ਵਿਅਕਤੀ ਨੇ, ਇਲਾਕੇ ਦੀਆਂ ਸੰਗਤਾਂ, ਉਹਨਾਂ ਦਾ ਬਹੁਤ ਬਹੁਤ ਸਮੁੱਚੇ ਪ੍ਰਸ਼ਾਸਨ ਵੱਲੋਂ ਧੰਨਵਾਦ ਕਰਦਾ।